ਪੰਜਾਬ ਦੇ ਕੈਬਨਿਟ ਮੰਤਰੀ ਦੀ ਹੋਈ ਸ਼ਿਕਾਇਤ। ਪੰਜਾਬ ਦੇ ਕੈਬਨਿਟ ਮੰਤਰੀ ਨੇ ਚੱਕੀਆਂ ਨਾਮਜ਼ਦਗੀ ਫਾਈਲਾਂ। ਸਰਪੰਚਾਂ ਪੰਚਾਂ ਦੀਆਂ ਨਾਮਜ਼ਦਗੀ ਫਾਈਲਾਂ ਕੈਬਨਿਟ ਮੰਤਰੀ ਨੇ ਆਪ ਕੀਤੀ ਪੜਤਾਲ, ਜਿਸ ਨੂੰ ਲੈ ਕੇ ਕਾਂਗਰਸੀ ਦੇ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਪੰਚ ਸਰਪੰਚ ਜਿਨ੍ਹਾਂ ਨੇ ਦੋਸ਼ ਲਾਇਆ ਹੈ ਕਿ ਉਹਨਾਂ ਦੀਆਂ ਫਾਈਲਾਂ ਨਾਲ ਕੀਤੀ ਗਈ ਹੈ ਹੇਰਾਫੇਰੀ, ਉਹਨਾਂ ਦੀਆਂ ਫਾਈਲਾਂ ਨਾਲ ਕੀਤੀ ਗਈ ਹੈ ਛੇੜਛਾੜ, ਜੋ ਕਿ ਕੈਬਨਿਟ ਮੰਤਰੀ ਪੰਜਾਬ ਜਿਨ੍ਹਾਂ ਨੇ ਨਾਮਜ਼ਦਗੀ ਕੇਂਦਰ ਦੇ ਵਿੱਚ ਦਾਖਲ ਹੋ ਕੇ ਫਾਈਲਾਂ ਨਾਲ ਛੇੜਛਾੜ ਕੀਤੀ ਹੈ। ਕੌਣ ਹੈ ਉਹ ਚਿਹਰਾ, ਕਿਹੜਾ ਕੈਬਨਿਟ ਮੰਤਰੀ ਹੈ ਜਿਸ ਨੇ ਫਾਈਲਾਂ ਦੇ ਨਾਲ ਛੇੜਛਾੜ ਕੀਤੀ ਹੈ? ਦੋ ਘੰਟੇ ਤੱਕ ਉਹਨਾਂ ਦੀਆਂ ਫਾਈਲਾਂ ਨੂੰ ਕਿਉਂ ਫਰੋਲਾ ਫਰੋਲੀ ਕੀਤੀ ਉਸ ਮੰਤਰੀ ਨੇ? ਉਸ ਦੇ ਉੱਪਰ ਜੋ ਕਾਰਵਾਈ ਕੀਤੀ ਜਾਵੇਗੀ ਪੰਜਾਬ ਸਰਕਾਰ ਚੋਣ ਕਮਿਸ਼ਨ ਦੇ ਵੱਲੋਂ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਜਿਵੇਂ ਹੀ ਨਾਮਜ਼ਦਗੀ ਭਰਨ ਦੀ ਆਖਰੀ ਤਰੀਕ ਚਾਰ ਅਕਤੂਬਰ ਨੂੰ ਨਾਮਜ਼ਦਗੀਆਂ ਕੇਂਦਰ ਦੇ ਵਿੱਚ ਲਾਈਨਾਂ ਲੱਗੀਆਂ ਹੁੰਦੀਆਂ ਨੇ। ਨਾਮਜ਼ਦਗੀ ਫਾਈਲਾਂ ਪੰਚ ਸਰਪੰਚ ਬਣਨ ਵਾਲੇ ਉਮੀਦਵਾਰ ਆਪਣੀਆਂ ਫਾਈਲਾਂ ਜਮ੍ਹਾਂ ਕਰਾਉਣ ਵਾਸਤੇ ਕੇਂਦਰਾਂ ਦੇ ਉੱਪਰ ਤਾਇਨਾਤ ਹੁੰਦੇ ਨੇ, ਲੇਕਿਨ ਉਸੇ ਵਕਤ ਹੀ ਪੰਜਾਬ ਦਾ ਕੈਬਨਿਟ ਮੰਤਰੀ ਉਸ ਕੇਂਦਰ ਦੇ ਵਿੱਚ ਚਲਾ ਜਾਂਦਾ ਹੈ। ਕੇਂਦਰ ਦੇ ਵਿੱਚ ਜਾ ਕੇ ਜੋ ਉੱਥੇ ਨਾਮਜ਼ਦਗੀ ਫਾਈਲਾਂ ਜਮ੍ਹਾਂ ਹੋ ਰਹੀਆਂ ਹੁੰਦੀਆਂ ਨੇ, ਉਹਨਾਂ ਨੂੰ ਆਪਣੇ ਹੱਥਾਂ ਵਿੱਚ ਫੜ ਲੈਂਦਾ ਹੈ। ਆਪਣੇ ਹੱਥਾਂ ਵਿੱਚ ਫੜ ਕੇ ਉਹਨਾਂ ਫਾਈਲਾਂ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ। ਜੋ ਕਿ ਉਮੀਦਵਾਰ ਹੁੰਦੇ ਨੇ, ਉਹਨਾਂ ਨੂੰ ਰਸੀਦਾਂ ਦੇਣ ਵਾਸਤੇ ਵੀ ਜਿਹੜਾ ਦੋ ਘੰਟੇ ਤੱਕ ਉਹਨਾਂ ਨੂੰ ਰਸੀਦਾਂ ਨਹੀਂ ਦਿੱਤੀਆਂ ਜਾਂਦੀਆਂ। ਦੋ ਘੰਟਿਆਂ ਬਾਅਦ ਉਹ ਮੰਤਰੀ ਜਦੋਂ ਯੈਸ ਕਰਦਾ ਹੈ ਤਾਂ ਉਸ ਉਮੀਦਵਾਰ ਦੇ ਜਿਹੜਾ ਫਾਈਲ ਸਬਮਿਟ ਹੋ ਜਾਂਦੀ ਹੈ ਔਰ ਉਸ ਨੂੰ ਰਸੀਦ ਦਿੱਤੀ ਜਾਂਦੀ ਹੈ। ਇਹ ਦੋਸ਼ ਲੱਗੇ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੌਜੂਦਾ ਮੰਤਰੀ ਦੇ ਉੱਪਰ। ਉਸਨੇ ਕਿਹੜੇ ਹਲਕੇ ਦੇ ਵਿੱਚ ਫਾਈਲਾਂ ਨਾਲ ਛੇੜਛਾੜ ਕੀਤੀ ਹੈ, ਕਿਉਂ ਕੀਤੀ ਹੈ, ਇਸ ਨੂੰ ਲੈ ਕੇ ਅੱਜ ਚੋਣ ਕਮਿਸ਼ਨ ਦੇ ਕੋਲ ਸ਼ਿਕਾਇਤ ਪਹੁੰਚ ਗਈ ਹੈ ਉਸ ਮੰਤਰੀ ਦੀ। ਕਾਰਵਾਈ ਹੋਵੇਗੀ ਉਸ ਮੰਤਰੀ ਦੇ ਉੱਪਰ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਜੋ ਇਹ ਨਿਸ਼ਾਨ ਲੱਗੇ, ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਇੱਕ ਮੰਤਰੀ ਉਸ ਨਾਮਜ਼ਦਗੀ ਕੇਂਦਰ ਦੇ ਵਿੱਚ ਪਹੁੰਚ ਕੇ ਇਸ ਤਰ੍ਹਾਂ ਫਾਈਲਾਂ ਆਪਣੇ ਹੱਥਾਂ ਵਿੱਚ ਲੈ ਕੇ ਫਾਈਲਾਂ ਨਾਲ ਛੇੜਛਾੜ ਕਰਦਾ ਸਾਹਮਣੇ ਆਇਆ ਹੈ। ਸੋ ਜੋ ਨਾਮਜ਼ਦਗੀਆਂ ਫਾਈਲਾਂ ਭਰੀਆਂ ਜਾ ਰਹੀਆਂ ਸੀ, ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਇਹ ਇਲਜ਼ਾਮ ਲਾਏ ਜਾ ਰਹੇ ਨੇ ਕਿ ਉਹ ਮੰਤਰੀ ਨੇ ਸਾਡੀਆਂ ਫਾਈਲਾਂ ਦੇ ਨਾਲ ਛੇੜਛਾੜ ਕਰਕੇ ਸਾਡੀਆਂ ਫਾਈਲਾਂ ਰਿਜੈਕਟ ਕਰਨ ਵਾਸਤੇ ਜੋ ਉੱਥੋਂ ਦੇ ਅਧਿਕਾਰੀਆਂ ਨੂੰ ਕਿਹਾ ਹੈ। ਸੋ ਕੌਣ ਹੈ ਉਹ ਮੰਤਰੀ? ਪੰਜਾਬ ਦੇ ਵਿੱਚ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ। ਗੁਰਮੀਤ ਸਿੰਘ ਖੁੱਡੀਆਂ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਨੇ। ਗੁਰਮੀਤ ਸਿੰਘ ਖੁੱਡੀਆਂ ਜੋ ਕਿ ਆਪਣਾ ਲੰਬੀ ਹਲਕੇ ਦੇ ਵਿੱਚ ਜਿੱਥੇ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਸੀ ਖਿਓ ਵਾਲੀ ਆਈਟੀਆਈ ਵਿੱਚ ਇੱਕ ਫੇਰੀ ਦੇ ਦੌਰਾਨ ਜਦੋਂ ਉੱਥੇ ਦਾਖਲ ਹੁੰਦਾ ਹੈ ਨਾਮਜ਼ਦਗੀ ਪੱਤਰ ਭਰਨ ਵਾਲੀ ਸਥਾਨ ਤੇ, ਤਾਂ ਉੱਥੇ ਜਾ ਕੇ ਅੰਦਰ ਅਧਿਕਾਰੀਆਂ ਨਾਲ ਗੱਲਬਾਤ ਕਰਦਾ ਹੈ। ਜਿਹੜੀਆਂ ਫਾਈਲਾਂ ਉੱਥੇ ਜਮ੍ਹਾਂ ਹੋ ਰਹੀਆਂ ਸੀ, ਉਹ ਫਾਈਲਾਂ ਚੁੱਕ ਲੈਂਦਾ ਹੈ। ਉਹ ਫਾਈਲਾਂ ਚੁੱਕ ਕੇ ਲਗਭਗ ਉਸੇ ਕੇਂਦਰ ਦੇ ਵਿੱਚ ਦੋ ਘੰਟੇ ਰਹਿੰਦਾ ਹੈ। ਦੋ ਘੰਟੇ ਦੇ ਵਿੱਚ ਉਹ ਫਾਈਲਾਂ ਨਾਲ ਛੇੜਛਾੜ ਕਰਦਾ ਹੈ। ਗੁਰਮੀਤ ਸਿੰਘ ਖੁੱਡੀਆਂ ਜੋ ਖੇਤੀਬਾੜੀ ਮੰਤਰੀ ਨੇ, ਉਹਨਾਂ ਦੇ ਉੱਪਰ ਵੱਡੇ ਇਲਜ਼ਾਮ ਲਾਏ ਨੇ ਵਿਰੋਧੀ ਪਾਰਟੀ ਦੇ ਆਗੂਆਂ ਨੇ। ਸਮੁੱਚੇ ਨਾਮਜ਼ਦਗੀ ਅਮਲ ਦੇ ਦੌਰਾਨ ਜੋ ਤਾਲਾਬੰਦ ਕੰਪਲੈਕਸ ਦੇ ਅੰਦਰ ਖੇਤੀ ਮੰਤਰੀ ਖੁੱਡੀਆਂ ਦੇ ਪੀਏ ਅਤੇ ਮੰਤਰੀ ਦੇ ਚਾਰ ਪੰਜ ਹੋਰ ਅਤੀ ਨਜ਼ਦੀਕ ਆਪ ਆਗੂਆਂ ਦੀ ਅਧਿਕਾਰੀਆਂ ਦੇ ਨਾਲ ਮੌਜੂਦਗੀ ਦਾ ਕੰਪਲੈਕਸ ਦੇ ਬਾਹਰ ਖਿੜਕੀਆਂ ਤੇ ਨਾਮਜ਼ਦਗੀਆਂ ਲਈ ਘੰਟਿਆਂ ਬੱਧੀਆਂ ਲੰਮੀਆਂ ਕਤਾਰਾਂ ਵਿੱਚ ਖੜ੍ਹੇ ਲੋਕਾਂ ਨੇ ਤਿੱਖਾ ਇਤਰਾਜ਼ ਵੀ ਕੀਤਾ। ਵੀਡੀਓ ਵੀ ਵਾਇਰਲ ਹੋ ਰਹੀ ਹੈ ਔਰ ਉਹਨਾਂ ਦਾ ਜਿਹੜਾ ਕਿ ਬਾਹਰੋਂ ਜਿਹੜੇ ਵੀਡੀਓ ਵੀ ਬਣਾਈ ਜਾ ਰਹੀ ਸੀ, ਜਿਹੜੇ ਲੋਕ ਖੜ੍ਹੇ ਸੀ ਕਿ ਮੰਤਰੀ ਸਾਹਿਬ ਅੰਦਰ ਕੀ ਕਰ ਰਹੇ ਨੇ। ਸੋ ਦੇਰ ਸ਼ਾਮ ਜਦੋਂ ਖੇਤੀ ਮੰਤਰੀ ਦੇ ਖਾਸ ਆਗੂਆਂ ਨੇ ਮੁੜ ਕੇਂਦਰ ਅੰਦਰ ਜਾਣ ਮੌਕੇ ਵੀਡੀਓ ਨੂੰ ਲੈ ਕੇ ਇੱਕ ਯੂਥ ਕਾਂਗਰਸ ਦੇ ਆਗੂ ਦੇ ਨਾਲ ਉਹਨਾਂ ਦਾ ਵਿਵਾਦ ਵੀ ਹੋਇਆ। ਸੋ ਜਾਣਕਾਰੀ ਦੇ ਮੁਤਾਬਕ ਖੇਤੀ ਮੰਤਰੀ ਖੁੱਡੀਆਂ ਕਰੀਬ ਵੀਹ ਤੋਂ ਬਾਈ ਮਿੰਟ ਤੱਕ ਆਈਟੀਆਈ ਕੰਪਲੈਕਸ ਦੇ ਵਿੱਚ ਰੁਕੇ। ਪੰਚ ਦੇ ਅਹੁਦੇ ਲਈ ਨਾਮਜ਼ਦਗੀ ਦਾਖਲ ਕਰਨ ਪੁੱਜੇ ਖੁੱਡੀਆਂ ਗੁਲਾਬ ਸਿੰਘ ਦੇ ਹਰਦੀਪ ਸਿੰਘ ਪੱਪੀ ਨੇ ਦੋਸ਼ ਲਗਾਇਆ ਹੈ ਕਿ ਨਾਮਜ਼ਦਗੀ ਵਾਲੇ ਕਮਰਿਆਂ ਦੇ ਵਿੱਚ ਅੰਦਰ ਤੁਰੇ ਫਿਰਦੇ ਮੰਤਰੀ ਦੇ ਨੇੜਲੇ ਅਤੇ ਆਪ ਆਗੂ ਉਹਨਾਂ ਦੀਆਂ ਫਾਈਲਾਂ ਨਾਲ ਛੇੜਛਾੜ ਕਰਦੇ ਨਜ਼ਰ ਆਏ ਨੇ। ਨਾਮਜ਼ਦਗੀ ਕਰਨ ਪੁੱਜੇ ਬਿੱਕਰ ਸਿੰਘ ਵਾਸੀ ਫਰੀਦੇ ਖੇੜਾ ਨੇ ਦੋਸ਼ ਲਾਇਆ ਕਿ ਪਹਿਲਾਂ ਉਹਨਾਂ ਦੀਆਂ ਫਾਈਲਾਂ ਨੂੰ ਲੈ ਕੇ ਰੱਖ ਲਈਆਂ ਗਈਆਂ ਤੇ ਡੇਢ ਦੋ ਘੰਟੇ ਤੱਕ ਜੱਦੋ-ਜਹਿਦ ਮਗਰੋਂ ਉਹਨਾਂ ਨੂੰ ਰਸੀਦਾਂ ਮਿਲੀਆਂ। ਪਿੰਡ ਤਾਪਖੇੜਾ ਦੀ ਸੀਮਾ ਰਾਣੀ ਨਾਮਕ ਮਹਿਲਾ ਨੇ ਵੀ ਖੇਤੀ ਮੰਤਰੀ ਦੇ ਨੇੜਲੇ ਰਿਸ਼ਤੇਦਾਰ ਤੇ ਸਰਪੰਚ ਉਮੀਦਵਾਰ ਦੇ ਨਾਮਜ਼ਦਗੀ ਪੱਤਰ ਵੀ ਖੋਹ ਕੇ ਪਾੜਨ ਦੇ ਦੋਸ਼ ਲਗਾਏ ਨੇ। ਨਾਮਜ਼ਦਗੀ ਅਮਲ ਦੇ ਮੁੱਖ ਪੀ ਪੀਸੀਐਸ ਅਧਿਕਾਰੀ ਪੁਨੀਤ ਸ਼ਰਮਾ ਕਈ ਵਾਰ ਪੁੱਛਣ ਤੇ ਖੇਤੀ ਮੰਤਰੀ ਦਾ ਆਮਦ ਉਹਨਾਂ ਦੇ ਪੀਏ ਤੇ ਨੇੜਲਿਆਂ ਤੇ ਮਨਾਹੀ ਖੇਤਰ ਵਿੱਚ ਵਿਚਰਨ ਬਾਰੇ ਕੁਝ ਕਹਿਣ ਤੋਂ ਪਾਸਾ ਵੱਟ ਲਿਆ। ਸੋ ਚੋਣ ਕਮਿਸ਼ਨ ਤੋਂ ਕਾਰਵਾਈ ਦੀ ਮੰਗ ਕੀਤੀ ਇਹਨਾਂ ਸਾਰੇ ਆਗੂਆਂ ਨੇ। ਸ਼੍ਰੋਮਣੀ ਅਕਾਲੀ ਦਲ ਸੀਨੀਅਰ ਆਗੂ ਤੇਜਿੰਦਰ ਸਿੰਘ ਮਿੱਡੂ ਖੇੜਾ ਨੇ ਦੋਸ਼ ਲਾਇਆ ਕਿ ਕੈਬਨਿਟ ਮੰਤਰੀ ਖੁੱਡੀਆਂ ਨੇ ਅੱਜ Panchayati ਚੋਣਾਂ ਦੇ ਆਖਰੀ ਨਾਮਜ਼ਦਗੀ ਦਿਨ ਦੇ ਵਿੱਚ ਜੋ ਮੌਕੇ ਦੇ ਅੰਦਰ ਵੜ ਕੇ ਲੰਬੀ ਹਲਕੇ ਵਿੱਚ ਲੋਕਤੰਤਰ ਦਾ ਕਤਲ ਕੀਤਾ। ਉਹਨਾਂ ਦੋਸ਼ ਲਾਇਆ ਕਿ ਨਾਮਜ਼ਦਗੀਆਂ ਦੌਰਾਨ ਵਿਰੋਧੀ ਧਿਰ ਦੇ ਉਮੀਦਵਾਰਾਂ ਨੂੰ ਡਰਾਇਆ ਧਮਕਾਇਆ ਗਿਆ। ਮਿੱਡੂ ਖੇੜਾ ਨੇ ਕਿਹਾ ਕਿ ਪਹਿਲਾਂ ਕਦੇ ਵੀ ਵਿਧਾਇਕਾਂ ਨੂੰ ਬੀਡੀਪੀਓ ਦਫ਼ਤਰ ਨਹੀਂ ਪੁੱਜਦੇ ਵੇਖਿਆ ਗਿਆ, ਪਰ ਅੱਜ ਲੰਬੀ ਹਲਕੇ ਦੇ ਕੈਬਨਿਟ ਮੰਤਰੀ ਖੁੱਡੀਆਂ ਆਪਣੇ ਨਾਮ ਲਾਮ ਲਸ਼ਕਰ ਦੇ ਨਾਲ ਸਾਰੇ ਜਿਹੜੇ ਕੇਂਦਰਾਂ ਦੇ ਵਿੱਚ ਪਹੁੰਚੇ ਸੀ ਔਰ ਉੱਥੇ ਚੋਣ ਜਾਬਤੇ ਦੀ ਸਿੱਧੀ ਉਲੰਘਣਾ ਦੱਸਦੇ ਹੋਏ ਚੋਣ ਕਮਿਸ਼ਨ ਨੂੰ ਤੁਰੰਤ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਖਿਲਾਫ ਨਿਯਮਾਂ ਮੁਤਾਬਕ ਕਾਰਵਾਈ ਕਰਨ ਦੀ ਮੰਗ ਕੀਤੀ ਹੈ।